ਇੱਥੋਂ ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ, ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ, ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ, ਅਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਇਸ ਵਾਰ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ। ਸਾਡੇ ਕੋਲ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਅਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਅਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਅਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬੱਸ ਸੀ?
ਇਹ PRTC ਬੱਸ ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਪ੍ਰਾਈਵੇਟ ਨਾਲੋਂ ਜ਼ਿਆਦਾ PRTC ਹੁਣ ਤਾਂ ਤੇਜ਼ ਹੋ ਗਈ। ਉਹ ਦੂਸਰੀ ਗੱਲ, ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ ਜਦੋਂ ਬੱਸ ਹਸਪੀਟਲ ਦੇ ਅੰਦਰ ਆਈ ਹੈ, ਪ੍ਰਾਈਵੇਟ ਹਸਪੀਟਲ ਲੈ ਕੇ ਆਏ ਇਹਨਾਂ ਨੂੰ। ਇੱਕ ਤਾਂ ਇਹਨਾਂ ਨੇ ਐਂਬੂਲੈਂਸ 'ਤੇ ਕਾਲ ਨਹੀਂ ਕੀਤੀ ਉਸ ਟਾਈਮ। ਪੇਸ਼ੈਂਟ ਦੇ ਹੈੱਡ ਇੰਜਰੀ ਹੋਈ ਸੀਗੀ, ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ। ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪੀਟਲ ਲੈ ਕੇ ਆਏ ਨੇ, ਬਕਾਇਦਾ ਸਰਕਾਰੀ ਹਸਪੀਟਲ ਨਾਲ ਲਿਆਉਣ ਤੋਂ। ਉਸ ਤੋਂ ਬਾਅਦ ਜਦੋਂ ਇਹਨਾਂ ਇੱਥੇ ਆਏ ਨੇ ਪ੍ਰਾਈਵੇਟ ਹਸਪੀਟਲ, ਤਾਂ ਉੱਥੇ ਡੈਥ ਕਲੀਅਰ ਕਰਤੀ ਸੀ ਡਾਕਟਰ ਨੇ। ਇਹਨਾਂ ਨੇ ਇੰਨੀ ਤੇਜ਼ੀ ਨਾਲ ਬੱਸ ਚਲਾਉਂਦੇ ਆ, ਮੈਨੂੰ ਸਵਾਰੀਆਂ ਨੇ ਖੁਦ ਦੱਸਿਆ ਉੱਥੇ, ਲੇਡੀ ਜਿਹੜੇ ਡੇਲੀ ਪੈਸੇਂਜਰ ਆ ਉਹਨਾਂ ਦੀ ਬੱਸ ਦੇ, ਕਿ ਇਹ ਬੱਸ ਬਹੁਤ ਅਣਗਹਿਲੀ ਨਾਲ ਚਲਾਉਂਦੇ, ਇੱਦਾਂ ਹੀ ਕੱਟ ਮਾਰਦੇ ਹਰ ਰੋਜ਼। ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨਾ, ਇਹ ਤਾਂ ਬਹੁਤ ਵੱਡੀ ਗੱਲ ਹੈਗੀ ਕਿ ਕੰਡਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ। ਤੇ ਇਹੋ ਜਿਹੀ ਅਣਗਹਿਲੀਆਂ ਹੋਣਗੀਆਂ, ਐਕਸੀਡੈਂਟ ਰੁਕ ਨਹੀਂ ਸਕਦੇ।
ਨਹੀਂ, ਧੁੰਦ ਪੈ ਰਹੀ ਸੀ। ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀ। ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜ੍ਹੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ, ਅਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ। ਉਹ ਆਪਣੇ ਆਪ ਟਾਕੀ 'ਚੋਂ ਬਾਹਰ ਜਾ ਰਹੇ, ਪਿੱਛੇ ਖੜ੍ਹੇ।
ਟਾਕੀਆਂ ਖੁੱਲ੍ਹੀਆਂ ਸੀ ਕਹਿੰਦੇ, ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।
7:45 ਤੇ ਆਇਆ ਮਾਰਨਿੰਗ ਤੇ ਬਰੋਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ, ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬਰੋਡ ਡੈਡ ਹੀ ਸੀਗੇ। ਦੇਖਣ 'ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ।
ਇਸ ਦੇ ਸੰਬੰਧ ਵਿੱਚ ਸਾਨੂੰ ਸਿਵਲ ਹਸਪਤਾਲ ਤੋਂ ਇਨਫੋਰਮੇਸ਼ਨ ਮਿਲੀ ਹੈ ਲੇਡੀ ਦੀ ਡੈਥ ਸੰਬੰਧੀ, ਇੱਕ ਬੱਚੀ ਦਾਖਲ ਹੋਣ ਬਾਰੇ। ਉਹਦੇ ਸੰਬੰਧ 'ਚ ਅਸੀਂ ਉਹਦੇ ਵਾਰਸਾਂ ਦੇ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਕੇਸ ਰਜਿਸਟਰ ਕਰ ਦਾਂਗੇ ਅਤੇ ਜੋ ਡੈਥ ਵਾਲੀ ਜੋ ਕਾਰਵਾਈ ਹੈ, ਉਹ ਕਰਕੇ ਡੈੱਡ ਬੋਡੀ ਇਹਨਾਂ ਦੇ ਹਵਾਲੇ ਕਰ ਦਾਂਗੇ। ਸਾਡੇ ਏਐਸਆਈ ਤਰਸੇਮ, ਸਬ ਇੰਸਪੈਕਟਰ ਤਰਸੇਮ ਸਿੰਘ ਕਾਰਵਾਈ ਲਈ ਲੱਗੇ ਹੋਏ ਨੇ।